ਮੰਨਦੇ।
ਕਿੰਨੇ ਦੀ?
ਪਚੱਤਰ ਹਜ਼ਾਰ ਰੁਪਏ ਦੀ ਲੈ ਜਾਓ।
ਇਹ ਤਾਂ ਝੂਠ ਆ ਨਿਰਾ ਹੀ। ਮੈਂ ਡਾਊਨ ਪੇਮੈਂਟ ਕਹਿ ਰਹੇ ਹੋ?
ਵੀਰੇ, ਮੈਂ ਕਹਿੰਦਾ ਕੈਸ਼ ਦੇ ਦੇਣੀ ਆ, ਕੋਈ ਲੋਨ ਨਹੀਂ। ਪਚੱਤਰ ਹਜ਼ਾਰ ਦੇ ਕੇ ਕਾਰ ਤੁਹਾਡੀ ਆਪਣੀ ਲੈਣ ਆ ਵੀ ਇੱਕ ਲੱਖ ਪੈਂਤੀ ਹਜ਼ਾਰ ਦੀ ਕਾਰ ਦੇਣੀ ਆ।
ਇਹ ਤਾਂ ਜਮਾਂ ਹੀ ਝੂਠ ਆ।
ਵੀਰੇ, ਝੂਠ ਹੀ ਬੋਲਣਾ ਸਮਝ ਲਓ ਅੱਜ। ਥੋੜਾ ਜਿਹਾ ਰੇਟ ਦਊਂਗਾ, ਇੱਕ ਲੱਖ ਸੱਤਰ ਹਜ਼ਾਰ ਰੁਪਏ।
ਅੱਜ ਹਾਂ ਇੱਕ ਹੀ। ਉਹ ਬਾਈ ਇਟਿਓਸ ਹੈ।
ਦੋ ਲੱਖ ਦਾ ਲੋਨ ਕਰਾ ਦੂੰ, ਤੀਹ ਹਜ਼ਾਰ ਰੁਪਏ ਨਾਲ ਦਊਂਗਾ ਵੀਰੇ ਮੈਂ। ਟਿਓਸ ਦੋ ਹਜ਼ਾਰ ਤੇਰਾਂ ਮਾਡਲ, ਪਾ ਦਈਏ ਧਮਾਕਾ ਫਿਰ, ਦੇਤੀ ਪਚੱਤਰ ਹਜ਼ਾਰ ਦੀ ਲੈ ਜਾਓ।
ਚੱਕ ਪਾਸਿੰਗ ਦੁਬਾਰਾ ਦੱਸ ਦੋ।
ਇਹ ਦੇਣ ਵਾਲਾ ਰੇਟ ਆ। ਦੋ ਹਜ਼ਾਰ ਉਨੱਤੀ ਤੱਕ ਪਾਸ ਆ, ਦੋ ਹਜ਼ਾਰ ਅਠਾਈ ਤੱਕ ਪਾਸਿੰਗ ਆ ਜੀ।
ਠੀਕ ਹੈ ਵੀਰੇ,
ਇਹ ਤੁਹਾਨੂੰ ਦੇ ਦਾਂਗੇ ਪਚਾਸੀ ਹਜ਼ਾਰ ਰੁਪਏ ਦੀ ਲੈ ਜਾਓ।
ਪਾਸਿੰਗ ਹੈਗੀ ਆ।
ਪਾਸਿੰਗ ਦੋ ਹਜ਼ਾਰ ਅਠਾਈ ਤੱਕ ਹੈਗੀ, ਦੋ ਹਜ਼ਾਰ ਇਕੱਤੀ ਤੱਕ ਪਾਸ ਕਰਾ ਕੇ ਦੇਣ ਵਾਲਾ ਰੇਟ ਆ ਜੀ ਕਸਟਮਰ ਨੂੰ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ।
ਚੱਕ ਲਓ ਬਾਈ, ਇੱਕ ਅਠਾਨਵੇਂ ਦੀ ਦੇਣੀ ਫਿਰ ਹੁਣ ਦੇ ਦਈਏ।
ਇਹ ਲਾਸਟ ਹੀ ਆ ਵੀ। ਦੇ ਦਿਓ ਮਹਾਰਾਜ ਦੇ, ਤੁਸੀਂ ਖੁਸ਼ ਅਸੀਂ ਖੁਸ਼।
ਚੱਕ ਲਓ ਬਾਈ, ਇੱਕ ਲੱਖ ਤੇ ਪਝੱਤਰ ਹਜ਼ਾਰ।
ਪਚੱਤਰ ਹਜ਼ਾਰ
ਇਹ ਕੈਸ਼ ਸੌਦਾ ਨਾ,
ਕੈਸ਼ ਸੌਦਾ ਵੀਰੇ, ਅਲਾਈ ਟਾਇਰ ਐਕਸਟਰਾ ਲੱਗਿਆ, ਏਸੀ ਚੱਲਦਾ, ਸਾਰੀ ਗੱਡੀ ਸੀਲਡ ਆ। ਇੱਕ ਲੱਖ ਪੈਂਤੀ ਹਜ਼ਾਰ ਦੀ ਦੇ ਦੇਣੀ ਆਪਾਂ, ਇੱਕ ਲੱਖ ਪੈਂਤੀ ਹਜ਼ਾਰ ਦੀ ਦੇ ਦਾਂਗੇ ਬਸ ਲੈ।
ਆਪਣੀ ਵੀਡੀਓ ਦੇਖਦੇ। ਹਾਂ ਬਸ ਆਹ ਬਣੀ ਗੱਲ। ਲਓ ਫੇ ਮਿੱਤਰੋ, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਇੰਨੀ ਕੁ ਜ਼ਿਆਦਾ ਖਾਸ ਹੋਣ ਜਾ ਰਹੀ ਆ ਵੀ ਤੁਸੀਂ ਅੱਜ ਦੀ ਵੀਡੀਓ ਦੇਖ ਕੇ ਕਹਿਣਾ ਵੀ ਕੁਨਾਲ ਵੀਰੇ ਹੁਣ ਬਣੀ ਗੱਲ। ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਜਿੰਨੇ ਮੇਰੇ ਭਰਾ ਇਸ ਵੀਡੀਓ ਦੇ ਵਿੱਚ ਜੁੜ ਚੁੱਕੇ ਆ। ਬਾਈ ਜੀ ਇੰਨਾ ਕਿ ਤਹਿ ਦਿਲੋਂ ਧੰਨਵਾਦ ਆ ਨਾ ਤੁਹਾਡਾ। ਇਹ ਇੱਕ ਨਾ ਲਫ਼ਜ਼ ਹੁੰਦਾ ਵਾ, ਇੱਕ ਹੁੰਦਾ ਵਾਕਈ ਤਹਿ ਦਿਲੋਂ। ਅਸੀਂ ਜਿੰਨਾ ਤੁਹਾਡਾ ਸ਼ੁਕਰ ਕਰ ਲਈਏ ਬਾਈ ਉਨਾ ਥੋੜਾ ਵਾ। ਇੱਕ ਸਾਡੇ ਪਰਮਾਤਮਾ ਦਾ ਜਿਹਨੇ ਸਾਨੂੰ ਇੰਨੀ ਤਰੱਕੀ ਬਖਸ਼ੀ ਹੋਈ ਆ, ਇੰਨਾ ਤੁਹਾਡਾ ਪਿਆਰ ਮਿਲਦਾ, ਇੰਨੀ ਤੁਹਾਡੀ ਸਪੋਰਟ ਮਿਲਦੀ ਆ। ਬਾਈ ਅੱਜ ਦੀ ਜਿਹੜੀ ਵੀਡੀਓ ਆ ਨਾ, ਉਹਦੇ ਵਿੱਚ ਮੈਂ ਤੁਹਾਨੂੰ ਕਾਰਾਂ ਦਿਖਾਣਾ। ਪਹਿਲਾਂ ਕਾਰਾਂ ਦਿਖਾਓ ਆ ਸਾਰੀਆਂ ਬਾਈ, ਜ਼ੀਰੋ ਡਾਊਨ ਪੇਮੈਂਟ ਦੇ ਉੱਤੇ ਕਾਰਾਂ, ਤੇ ਨਾਲੇ ਜਿਹੜੀ ਸਭ ਤੋਂ ਵੱਡੀ ਗੱਲ ਆ ਨਾ, ਲੱਖ ਲੱਖ ਰੁਪਏ ਸਸਤੀਆਂ ਕਾਰਾਂ ਇਹ ਤੁਹਾਨੂੰ ਦੇ ਛੱਡਣੀਆਂ ਵਾ। ਅੱਜ ਜਗ੍ਹਾ ਨਵੀਂ ਤੇ ਖੜੇ ਆ, ਨਵਾਂ ਚਿਹਰਾ ਤੁਹਾਡੇ ਮੂਹਰੇ ਲੈ ਕੇ ਆਣ ਜਾ ਰਹੇ ਆ। ਅੱਜ ਖੜੇ ਆ ਬਾਈ Verma car bazar, ਪਿੰਡ ਸਰੀਂਹ, ਸ਼ਹਿਰ ਲੁਧਿਆਣੇ ਦੇ ਬਿਲਕੁਲ ਨੀਅਰ ਬਾਈ, ਆਪਣੇ ਵਰਮਾ ਸਾਹਿਬ ਦੇ ਕੋਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕਹਿੰਦੇ ਅੱਜ ਦੋ ਸੁਨਿਆਰੇ ਇਕੱਠੇ ਹੋ ਗਏ, ਐਦਾਂ ਹੀ ਆ।
ਹਾਂਜੀ ਹਾਂਜੀ ਭਾਜੀ, ਸਹੀ ਗੱਲ ਹੈ ਜੀ।
ਸਵਾਗਤ ਆ ਵੀਰੇ ਆਪਣੇ ਪੇਜ ਤੇ, ਪਹਿਲੀ ਵੀਡੀਓ ਆਈ ਆਪਣੀ, ਤੇ ਮਾਲਕ ਮਿਹਰ ਕਰੇ ਵੀ ਅੱਜ ਨਾ ਰੇਟਾਂ ਦਾ ਗਾਹ ਪਾਉਣਾ ਵੀਰੇ।
ਹਾਂਜੀ ਹਾਂਜੀ ਭਾਜੀ, ਪੂਰਾ ਪੂਰਾ ਵੀਰੇ, ਆਪਾਂ ਗਾਹਕ ਖੁਸ਼ ਕਰ ਦਾਂਗੇ ਸਾਰੇ ਅੱਜ।
ਅੱਜ ਤਾਂ ਮੈਂ ਕਹਿੰਦਾ ਨਜ਼ਾਰੇ ਲੈਣਗੇ ਫੇਰ।
ਮੈਂ ਕਹਿੰਦਾ ਵੀਰੇ ਜਮਾ ਰੇਟ ਘੱਟ ਪਾਵਾਂਗੇ, ਘੱਟ ਪਾਵਾਂਗੇ ਕਸਟਮਰ ਆਊਗਾ, ਜੇ ਵੱਧ ਪਾਵਾਂਗੇ ਕਿਹਨੇ ਆਉਣਾ ਹਨਾ।
ਵਾਹ, ਮੇਨ ਗੱਲ ਇਹ ਆ ਬਾਈ।
ਹਾਂਜੀ,
ਤੇ ਲੋਕੇਸ਼ਨ ਤੁਹਾਨੂੰ ਸਮਝਾ ਦਿੰਨੇ ਆ, ਸ਼ਹਿਰ ਲੁਧਿਆਣੇ ਦਾ ਨਾ ਮਲੇਰਕੋਟਲਾ ਰੋਡ ਪੈਂਦਾ ਵਾ, ਗੁਰਦੁਆਰਾ ਸਾਹਿਬ ਹੈਗੇ ਆਲਮਗੀਰ ਗੁਰਦੁਆਰਾ ਸਾਹਿਬ, ਉਹਦੇ ਬਿਲਕੁਲ ਨੀਅਰ ਬਾਏ ਬਾਈ ਉਹਨਾਂ ਦਾ car bazar ਆ ਮੇਨ ਰੋਡ ਦੇ ਉੱਤੇ ਮਲੇਰਕੋਟਲੇ ਦੇ।
ਨੀਅਰ ਆਲਮਗੀਰ ਗੁਰਦੁਆਰਾ ਸਾਹਿਬ।
ਸਭ ਤੋਂ ਪਹਿਲੀ ਕਾਰ ਨਾ ਆਪਾਂ ਤੁਹਾਨੂੰ ਵਰਮੇ ਬਾਈ ਬਲੈਰੋ ਦਿਖਾਣੀ ਆ।
ਬਲੈਰੋ ਭਾਜੀ, ਇਹ ਭਾਜੀ ਹੈਗੇ ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, Z L X top model ਭਾਜੀ।
ਹਾਂਜੀ ਠੀਕ ਹੈ,
ਠੀਕ ਆ ਜੀ, ਇਹ ਤੁਸੀਂ ਇਹ ਹਿਸਾਬ ਲਾ ਲਓ ਵੀ ਆਪਣੀ ਪਹਿਲੀ ਵੀਡੀਓ ਪਹਿਲਾਂ ਹੀ ਤੋਹਫਾ ਦੇ ਦੇਣਾ ਕਸਟਮਰ ਨੂੰ।
ਪਹਿਲੇ ਪਟਾਕਾ।
ਇਹ ਵੀਰੇ ਸਾਢੇ ਚਾਰ ਲੱਖ ਰੁਪਏ ਦੀ ਕਾਰ ਦਊਂਗਾ, ਸਾਢੇ ਚਾਰ ਲੱਖ ਦੀ ਲੋਨ ਕਰਾ ਦੂੰ, ਜ਼ੀਰੋ ਰੁਪਿਆ ਲੈ ਕੇ ਆਓ, ਕਾਰ ਲੈ ਜਾਓ।
ਸਾਢੇ ਚਾਰ ਲੱਖ ਰੁਪਏ ਦੇ ਵਿੱਚ ਦੋ ਹਜ਼ਾਰ ਕਿੰਨਾ?
ਦੋ ਹਜ਼ਾਰ ਪੰਦਰਾਂ model, Z L X top model, alloy tyre extra ਲੱਗੇ ਹੋਏ ਨੇ।
ਬਾਈ ਜੀ, ਤੇਰਾਂ ਤੇਰਾਂ ਮਾਡਲ ਦੇ ਇਹ ਰੇਟ ਆਂਦੇ ਆ ਤੇ ਤੁਹਾਨੂੰ ਪੰਦਰਾਂ ਮਾਡਲ ਦੇ ਦੇਣੀ ਆਪਾਂ, ਨਾਲੇ ਅਲਾਏ ਐਕਸਟਰਾ ਲੱਗੇ ਹੋਏ ਆ।
ਪੰਦਰਾਂ ਮਾਡਲ ਕਾਰ, ਅਲਾਏ ਐਕਸਟਰਾ ਲੱਗੇ।
ਜ਼ੀਰੋ ਡਾਊਨ ਪੇਮੈਂਟ ਦੇ ਉੱਤੇ ਬਲੈਰੋ ਚੱਕ ਲਓ ਮਿੱਤਰੋ। ਜਿਹੜੇ ਮੇਰੇ ਭਰਾ ਕਹਿੰਦੇ ਵੀ ਲੋਨ ਬਾਈ ਫੁੱਲ ਕਰਾ ਦੇ, ਸਿਬਲ ਸਕੋਰ ਤੇ ਕਾਗਜ਼ ਪੱਤਰ ਚੰਗੇ ਲੈ ਆਇਓ।
ਹਾਂ, ਜੇ ਕਿਸੇ ਦਾ ਸਿਬਲ ਮਾੜਾ ਮੋਟਾ ਡਾਊਨ ਵੀ ਹੋਇਆ, ਆਪਾਂ ਉਹ ਤੇ ਵੀ ਲੋਨ ਕਰਵਾ ਦਾਂਗੇ ਵੀਰੇ।
ਹਾਂ, ਉਹਦੇ ਤੇ ਵੀ ਲੋਨ ਕਰਵਾ ਦਿਆਂਗੇ
ਜੇ ਸਿਬਲ ਡਾਊਨ ਹੋਇਆ ਤਾਂ ਡਾਊਨ ਪੇਮੈਂਟ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਲੈ ਕੇ ਲੋਨ ਕਰ ਦਾਂਗੇ ਉਹਦਾ ਵੀ।
ਬਾਈ। ਇੱਕ ਵਾਰੀ ਨਾ ਕਾਗਜ਼ ਪੱਤਰ ਚਲੋ ਆਪਣੇ ਲੈ ਆਇਓ। ਕਈ ਬਾਈ ਹੁੰਦੇ ਆ ਡੀਲਰ ਭਰਾ ਇਹੋ ਜਿਹੇ ਜਿਹੜੇ ਸਿਬਲ ਘੱਟ ਤੇ ਵੀ ਲੋਨ ਕਰਵਾ ਦਿੰਦੇ ਆ, ਕਿਉਂਕਿ ਹਰੇਕ ਬੰਦੇ ਦੀ ਅਪਰੋਚ ਹੁੰਦੀ ਆ, ਹਨਾ, ਉਹ ਗੱਲ ਆ।
ਹਾਂਜੀ ਹਾਂ
ਤੇ ਆਹ ਬਾਈ ਕਾਰ ਤੁਹਾਨੂੰ ਮਿਲ ਜਾਣੀ ਸਿਰਫ ਚਾਰ ਲੱਖ ਪੰਜਾਹ ਹਜ਼ਾਰ ਦੀ। ਜਿਹੜੇ ਮੇਰੇ ਭਰਾ ਪੰਦਰਾਂ model Z L X top model ਦਾ ਰੇਟ ਜਿਨ੍ਹਾਂ ਨੂੰ ਪਤਾ ਵਾ, ਉਹ ਕਮੈਂਟ ਕਰ ਦਿਓ। ਲੱਖ ਲੱਖ ਰੁਪਏ ਮਹਿੰਗੀ ਮਿਲਦੀ ਆ ਮਾਰਕੀਟ 'ਚ। ਹੁਣ ਆ ਗਈ ਪੋਲੋ।
ਹਾਂਜੀ ਭਾਜੀ, ਇਹ ਭਾਜੀ ਹੈਗੇ ਦੋ ਹਜ਼ਾਰ ਚੌਦਾਂ ਮਾਡਲ ਜੀ।
ਕਿੰਨਾ ਮਾਡਲ ਬਾਈ? ਠੀਕ ਹੈ,
ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰੇ, ਚਾਰੇ ਟਾਇਰ ਬਿਲਕੁਲ ਨਵੇਂ ਲੱਗੇ ਹੋਏ ਨੇ, ਇੰਸ਼ੋਰੈਂਸ ਪਈ ਆ ਇੱਕ ਸਾਲ ਦੀ, ਤੇ ਇੰਜਨ ਗੇਅਰ ਬਿਲਕੁਲ ਵਧੀਆ, ਏਸੀ ਵਗੈਰਾ ਸਾਰਾ ਕੁਝ ਵਰਕਿੰਗ ਹੈ।
ਹਾਂ, ਅੱਛਾ, ਠੀਕ ਹੈ ਵੀਰੇ।
ਭਾਜੀ ਇਹ ਆਪਾਂ ਕਾਰ ਦਵਾਂਗੇ ਦੋ ਲੱਖ ਰੁਪਏ ਦੀ, ਯੈਸ ਔਰ ਨੋ ਚ। ਲਾਸਟ ਰੇਟ ਆ, ਲਾਸਟ ਦਾ ਮਤਲਬ ਲਾਸਟ।
ਲੈ ਫਿਰ ਬਾਈ ਜੀ, ਚੌਦਾਂ ਮਾਡਲ।
ਚੌਦਾਂ ਮਾਡਲ ਆ ਜੀ, ਦੋ ਲੱਖ ਰੁਪਏ ਦੀ ਕਾਰ ਮਿਲੂਗੀ, ਅਲਾਏ ਟਾਇਰ ਬਿਲਕੁਲ ਨਵੇਂ ਲੱਗੇ ਹੋਏ ਨੇ, ਲੋਨ ਵੀ ਕਰਾ ਦੂੰ, ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ ਦੇ ਕੇ ਲੋਨ ਵੀ ਕਰ ਦਾਂਗੇ ਆਪਾਂ।
ਹੂੰ ਇੱਕ ਅਠਾਨਵੇਂ ਦੀ ਦੇਣੀ ਫਿਰ ਹੁਣ ਦੇ ਦਈਏ?
ਦੇ ਦਿਓ ਮਹਾਰਾਜ, ਦੇ ਦਿਓ, ਤੁਸੀਂ ਖੁਸ਼ ਅਸੀਂ ਖੁਸ਼।
ਚੱਕ ਲਓ ਬਾਈ, ਇੱਕ ਲੱਖ ਅਠਾਨਵੇਂ ਹਜ਼ਾਰ ਚ ਦੋ ਹਜ਼ਾਰ ਚੌਦਾਂ ਮਾਡਲ ਡੀਜ਼ਲ।
ਡੀਜ਼ਲ ਵੀਰੇ।
ਬਾਈ ਜੀ ਨਜ਼ਾਰੇ ਲਓ ਅੱਜ। ਇਹਦੇ ਤੇ ਮੇਰੇ ਖਿਆਲ ਨਾਲ ਫਾਈਨਾਂਸ ਵੀ ਥੋੜਾ ਬਹੁਤ ਹੋ ਜੂ।
ਵੀਰੇ ਡੇਢ ਲੱਖ ਰੁਪਏ ਦਾ ਲੋਨ ਕਰਵਾ ਦੂੰਗਾ। ਹੋਰ ਦੱਸੋ ਜੀ।
ਹੋਰ ਦੱਸੋ ਬਾਈ। ਹੁਣ ਉਹਦੇ ਬਾਅਦ ਕੇ ਟੈਨ ਖੜੀ ਆਪਣੇ ਤੋਂ।
ਆ ਜਾਓ ਬਾਈ। ਇਹ ਵੀਰੇ ਕਿ ਕੇ ਟੈਨ ਵੀ ਜੀ, ਇਹ ਆਟੋਮੈਟਿਕ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ, ਫਸਟ ਓਨਰ ਵੀਰੇ।
ਹਾਂਜੀ, ਹੂੰ ਠੀਕ ਹੈ ਵੀਰੇ,
ਇਹਦੀ ਡਿਮਾਂਡ ਹੈ ਜੀ ਤਿੰਨ ਲੱਖ ਰੁਪਏ।
ਠੀਕ ਹੈ।
ਸਿਰਫ ਚਾਲੀ ਹਜ਼ਾਰ ਕਾਰ ਚੱਲੀ ਹੋਈ ਹੈ, ਸਿਰਫ ਚਾਲੀ ਹਜ਼ਾਰ, ਚਾਲੀ ਹਜ਼ਾਰ ਚੱਲੀ ਹੈ, ਆਟੋਮੈਟਿਕ, ਫਸਟ ਓਨਰ, ਸੋਲਾਂ ਮਾਡਲ।
ਸਿਰਫ ਹੀ ਚਾਲੀ ਹਜ਼ਾਰ। ਹਾਂ, ਸੋਲਾਂ ਮਾਡਲ ਆਟੋਮੈਟਿਕ ਆ ਬਾਈ।
ਹਾਂਜੀ,
ਮੈਨੂਅਲ ਦਾ ਨਾ, ਮੈਨੂਅਲ ਦਾ ਰੇਟ ਕੁਝ ਹੋਰ ਹੁੰਦਾ, ਆਟੋ ਦਾ ਰੋਡ ਆਪਾਂ ਤੁਹਾਨੂੰ ਮੈਨੂਅਲ ਦੇ ਰੇਟ 'ਚ ਦੇ ਦੇਣੀ ਆਟੋਮੈਟਿਕ।
ਬਿਲਕੁਲ ਨਵੀਂ ਕਾਰ। ਹਾਂਜੀ ਹਾਂਜੀ
ਦੇਖੋ ਮੇਰਾ ਭਰਾ, ਕਾਰ ਚੈੱਕ ਕਰੋ ਵੀਰੇ। ਆਪਣੀ ਪਹਿਲੀ ਵੀਡੀਓ ਆ, ਬਾਈ ਹੁਣੀ ਆਪਣੀ ਪਹਿਲੀ ਵੀਡੀਓ ਦੇਖਦੇ ਪਏ ਆ। ਇੰਜਨ ਗੇਅਰ ਪੱਖੋਂ ਕੀ ਕਹਿਣਾ ਚਾਹੋਗੇ ਇਹਨਾਂ ਨੂੰ
ਵੀਰੇ, ਬੇਫਿਕਰ ਹੋ ਕੇ ਲੈ ਕੇ ਜਾਓ, ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੈ, ਕੋਈ ਵੀ ਕਾਰ ਲੈ ਜਾਓ।
ਬਾਈ ਜੀ? ਜੇ ਇਹ ਭਰਾ ਆਂਦੇ ਆ, ਚੈੱਕ ਕਰਦੇ, ਕੋਈ ਪ੍ਰੋਬਲਮ ਤਾਂ ਨਹੀਂ?
ਮੈਂ ਕਹਿੰਦਾ ਵੀਰੇ ਚਾਹੇ ਮਕੈਨਿਕ ਚੈੱਕ ਮਕੈਨਿਕ ਲਿਆਉਣ, ਮਕੈਨਿਕ ਨੂੰ ਚੈੱਕ ਕਰਾ ਕੇ ਤਸੱਲੀ ਕਰਨ, ਜਿਹਨੇ ਪੈਸੇ ਲਾਉਣੇ ਆ ਉਹਦੀ ਤਸੱਲੀ ਕਰ ਸਕਦਾ ਕਸਟਮਰ।
ਤਸੱਲੀ ਕਰ ਸਕਦਾ ਵਾ, ਬਿਲਕੁਲ ਬਾਈ।
ਹਾਂਜੀ
ਨੰਬਰ ਤੁਹਾਡੀ ਸਕਰੀਨ ਤੇ ਜਿਹੜਾ ਚੱਲਦਾ ਬਾਈ, ਦਬਾ ਦਬ ਮੱਲ ਮਾਰ ਲਿਓ। ਤੇ ਨਾ ਫੇਸਬੁੱਕ ਵਾਲਾ ਬਾਈ ਇੱਕ ਪੇਜ ਫੋਲੋ ਕਰ ਲਓ ਆਪਣਾ। ਹੁਣ ਹੋਣਾ ਕੀ ਆ, ਜਦੋਂ ਆਪਾਂ ਫੁੱਲ ਵੀਡੀਓ ਕਰ ਲਈ, ਉਦੋਂ ਬਾਅਦ ਆਪਾਂ ਫੇਸਬੁੱਕ ਤੇ ਅੱਜ ਹੀ ਲਾਈਵ ਹੋ ਜਾਣਾ ਵਾ। ਜਿਹੜੇ ਭਰਾਵਾਂ ਨੂੰ ਇਹ ਕਾਰਾਂ ਦਾ ਰੇਟ ਸਮਝ ਆ ਗਿਆ ਨਾ, ਉਹਨਾਂ ਨੇ ਬਾਜੀ ਮਾਰ ਜਾਣੀ।
ਬਾਜੀ ਮਾਰ।
ਬਸ ਆਪਣਾ ਫੇਸਬੁੱਕ ਪੇਜ ਫੋਲੋ ਕਰਕੇ ਰੱਖੋ, ਡਿਸਕ੍ਰਿਪਸ਼ਨ 'ਚ ਲਿੰਕ ਪਾਇਆ ਹੋਇਆ। ਵਰਨਾ ਆ ਗਈ।
ਇਹ ਵਰਨਾ ਆ ਗਈ ਵੀਰ ਜੀ, ਦੋ ਹਜ਼ਾਰ ਗਿਆਰਾਂ ਮਾਡਲ ਆ ਜੀ।
ਹਾਂਜੀ,
ਇਹ ਆਪਾਂ ਦੋ ਹਜ਼ਾਰ ਇਕੱਤੀ ਤੱਕ ਪਾਸ ਕਰਾ ਕੇ ਦਵਾਂਗੇ ਕਾਰ।
ਕਿੰਨੇ ਦੀ?
ਦੋ ਹਜ਼ਾਰ ਇਕੱਤੀ ਤੱਕ ਪਾਸ ਕਰਾ ਕੇ ਦੇਣ ਵਾਲਾ ਰੇਟ ਆ ਜੀ, ਕਸਟਮਰ ਨੂੰ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ।
ਚੱਕ ਲਓ ਬਾਈ,
ਇਹ ਲਾਸਟ ਦੀ ਆ ਵੀ ਇੱਕ ਰੁਪਿਆ ਵੀ ਨਹੀਂ ਘਟਾਉਣਾ, ਦੇਣ ਵਾਲਾ ਰੇਟ ਆ।
ਦੇਣ ਵਾਲਾ ਰੇਟ। ਬਾਈ ਨੇ ਨਾ ਪਹਿਲਾਂ ਹੀ ਕਿਹਾ, ਜਿੱਦਾਂ ਹੀ ਅਸੀਂ ਆਏ ਆ, ਬਾਈ ਕਹਿੰਦਾ ਬਾਈ ਐਤਕੀ ਵੀਡੀਓ ਜਿਹੜੀ ਆਪਾਂ ਪਹਿਲੀ ਕਰਨ ਜਾ ਰਹੇ ਆ ਵੀ ਰੇਟ ਇਹੋ ਜਿਹੇ ਦਊਂਗਾ ਵੀ ਤੁਹਾਡੇ ਜਿਹੜੇ ਨਾਲ ਜੁੜੇ ਹੋਏ ਸਰੋਤੇ ਆ ਉਹ ਖੁਸ਼ ਹੋਣਗੇ।
ਹੂੰ ਨੈਟ ਫੈਟ ਰੇਟ ਆ, ਚਾਰੇ ਟਾਇਰ ਬਿਲਕੁਲ ਨਵੇਂ, ਨਾਲੇ ਚੌਕੜਾ ਨਵਾਂ ਲੱਗਿਆ ਹੋਇਆ ਟਾਇਰਾਂ ਦਾ।
ਨੈਟ ਫੱਟੀ ਰੇਟ ਨਵੇਂ ਨਾਲੇ ਇੱਕ ਪਝੱਤਰ ਦੇ ਵਿੱਚ ਵਰਨਾ ਦੋ ਹਜ਼ਾਰ
ਦੋ ਹਜ਼ਾਰ ਗਿਆਰਾਂ ਮਾਡਲ ਵੀਰੇ, ਦੋ ਹਜ਼ਾਰ ਇਕੱਤੀ ਤੱਕ ਪਾਸ।
ਗਿਆਰਾਂ ਮਾਡਲ, ਇਕੱਤੀ ਤੱਕ ਪਾਸ। ਉਹਦੇ ਬਾਅਦ ਆਹ ਲਸ਼ ਲਸ਼ ਕਰਦੀ ਆਲਟੋ ਕੇਟਨ।
ਇਹ ਹੈਗੀ ਹੈ ਜੀ ਦੋ ਹਜ਼ਾਰ ਉੱਨੀ ਮਾਡਲ, ਫਸਟ ਓਨਰ ਆ ਜੀ।
ਹੂੰ ਠੀਕ ਹੈ,
ਇਹ ਵੀ ਸਮਝ ਲਓ ਆਪਾਂ ਕਸਟਮਰ ਨੂੰ ਫੁੱਲ ਲੋਨ ਤੇ ਦੇ ਦੇਣੀ ਆ, ਕਾਰ ਦੇ ਦਾਂਗੇ ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ ਲਾਸਟ।
ਦੋ ਪਝੱਤਰ ਦੀ ਦੋ ਹਜ਼ਾਰ
ਦੋ ਹਜ਼ਾਰ ਉੱਨੀ model K ten V X I first owner, ਪਹਿਲੇ ਨਾਮ ਦੀ, ਅਲਾਈ ਟਾਇਰ ਐਕਸਟਰਾ ਲੱਗਿਆ, ਡਿਸਪਲੇ ਬੈਕ ਕੈਮਰਾ ਲੱਗਿਆ ਹੋਇਆ ਵੀਰੇ, ਸਾਰਾ ਕੁਝ ਲੱਗਿਆ ਹੋਇਆ ਵੀਰੇ।
ਪਹਿਲੇ ਨਾਂ ਦੀ ਆ ਮੇਰਾ ਭਰਾ, ਪਲੇਅਰ ਲੱਗਾ, ਬੈਕ ਕੈਮਰਾ ਵੀ ਆ। ਲੈ ਫੇ ਅਲਾਏ ਲੈ ਲਓ। ਫਿਰ ਉਦੋਂ ਬਾਅਦ ਮੈਟਿੰਗ ਹੋਈ ਹੋਈ ਆ, ਸੀਟ ਕਵਰ ਲੱਗੇ ਹੋਏ ਆ ਬਾਈ, ਆਹੀ ਚੀਜ਼ਾਂ ਹੁੰਦੀਆਂ ਵਾ। ਔਰ ਸਭ ਤੋਂ ਵੱਡੀ ਗੱਲ ਜਿਹੜੇ ਜ਼ੀਰੋ ਡਾਊਨ ਪੇਮੈਂਟ ਹੈ, ਜਿਹੜੇ ਭਰਾ ਦਾ ਸਿਬਲ ਵਧੀਆ ਨਾ, ਪੈਸੇ ਲਿਆਣੇ ਹੀ ਨਹੀਂ ਤੁਸੀਂ।
ਜ਼ੀਰੋ ਪੇਮੈਂਟ ਤੇ ਗੱਡੀ,
ਲਿਆਣਾ ਕੀ ਕੀ ਹੈ ਦੱਸ ਦੋ
ਪੈਨ ਕਾਰਡ ਆਧਾਰ ਕਾਰਡ ਲਿਆਓ ਸਿਰਫ, ਬਾਕੀ ਵੀਰੇ ਫੁੱਲ ਲੋਨ ਕਰਾ ਦਾਂਗੇ।
ਬਸ, ਜ਼ੀਰੋ ਡਾਊਨ ਪੇਮੈਂਟ ਬਾਈ।
ਜਿਹਦਾ ਸਿਬਲ ਡਾਊਨ ਆ ਨਾ, ਉਹ ਤੀਹ ਹਜ਼ਾਰ ਰੁਪਇਆ ਲਿਆਓ, ਉਹਦਾ ਵੀ ਕਰ ਦੂੰਗਾ।
ਹਾਂ
ਤੀਹ ਹਜ਼ਾਰ ਰੁਪਇਆ ਲਿਆ ਕੇ ਲੋਨ ਕਰ ਦੂੰ ਉਹਦਾ ਵੀ। ਹੋਰ ਮੈਂ ਕਹਿੰਦਾ ਲੈਣੀ ਤਾਂ ਲਾਉਣੀ ਆ ਵੀਰੇ ਆਪਾਂ ਆਪਾਂ ਚੀਜ਼ਾਂ ਦੇਣੀਆਂ, ਕਸਟਮਰ ਖੁਸ਼ ਕਰਨੇ ਆ ਵੀਰੇ।
ਵਰਮੇ ਬਾਈ ਲੈਣਾ ਲੱਗ ਜਾਣੀਆਂ। <laughs> ਆਓ ਫੇ ਆ ਫੀਗੋ।
ਇਹ ਫਿਗੋ ਦੋ ਹਜ਼ਾਰ ਬਾਰਾਂ ਮਾਡਲ ਵੀਰੇ, ਦੋ ਹਜ਼ਾਰ ਬਾਰਾਂ ਮਾਡਲ ਆ, ਫਰੰਟ ਸ਼ੀਸ਼ਾ ਵੀਰੇ ਨਾਲ ਦਾ ਕਾਰ ਦਾ।
ਹਾਂ ਠੀਕ ਹੈ ਵੀਰੇ।
ਵੀਰੇ ਦੇਖੋ, ਕਸਟਮਰ ਤਾਂ ਦਾ ਡਿਮਾਂਡ ਡੇਢ ਵੀ ਕਰ ਲੈਂਦਾ, ਵੱਧ ਵੀ ਕਰ ਲੈਂਦੇ ਆ।
ਹੂੰ ਆਪਣੀ ਵੀਡੀਓ ਦੇਖਦੇ।
ਸਾਰੀ ਗੱਡੀ ਸੀਲਡ ਆ, ਇੱਕ ਲੱਖ ਪੈਂਤੀ ਹਜ਼ਾਰ ਦੀ ਦੇ ਦੇਣੀ ਆਪਾਂ, ਇੱਕ ਲੱਖ ਪੈਂਤੀ ਹਜ਼ਾਰ ਦੀ ਦੇ ਦਾਂਗੇ, ਬਸ ਲੈ ਜਾਓ।
ਹਾਂ ਬਸ ਆ ਬਣੀ ਗੱਲ। ਬਾਈ ਨੇ ਨਾ ਮੂੰਹ ਦੇ ਬੋਲ ਭਗਾ ਤੇ।
ਆਪਾਂ ਮਨ ਖੁਸ਼ ਕਰਕੇ ਭੇਜਣਾ ਯਾਰ ਹਰੇਕ ਬੰਦੇ ਦਾ।
ਡੀਜ਼ਲ ਦੀ ਗੱਡੀ ਬਾਈ, ਇਹਦੀ ਐਵਰੇਜ ਜਿਹੜੇ ਭਰਾਵਾਂ ਨੂੰ ਪਤਾ ਨਾ, ਉਹਨਾਂ ਨੂੰ ਪਤਾ ਵੀ ਐਵਰੇਜ ਕਿੰਨੀ ਛੱਡਦੀ ਆ ਕਾਰ।
ਹਾਂ,
ਨੰਬਰ ਤੁਹਾਡੀ ਸਕਰੀਨ ਤੇ ਆ, ਕਾਲ ਕਰ ਲਿਓ। ਕਾਰਾਂ ਵੈਸੇ ਵੀ ਹੁਣ ਗਰਮੀਆਂ ਆ ਗਈਆਂ ਵਾ, ਏਸੀ ਹੀਟਰ ਸਭ ਚਾਲੂ ਆ।
ਸਾਰਾ ਚੱਲ।
ਉਹਦੇ ਬਾਅਦ ਵੀਰੇ ਆਪਣੇ ਤੋਂ ਰੇਟ ਆ ਗਈ ਆ, ਕਿੰਨਾ ਮਾਡਲ?
ਇਹ ਰੇਟ ਹੈਗੀ ਆ ਭਾਜੀ ਦੋ ਹਜ਼ਾਰ ਦਸ ਮਾਡਲ, ਸਾਰੀ ਗੱਡੀ ਸੀਲਡ ਆ ਵੀਰੇ ਸਾਰੀ।
ਹਾਂ ਸਾਰੀ।
ਮੈਂ ਕਹਿੰਦਾ ਜਿਹੜਾ ਬੰਦਾ ਵਿੱਚ ਬਹਿ ਕੇ ਵਿੱਚ ਬਹਿ ਕੇ ਬਾਹਰ ਆ ਗਿਆ ਤਾਂ ਕਹਿ ਦਿਓ।
ਅੱਛਾ
ਤੇ ਕਾਰ ਆਪਾਂ ਤੁਹਾਨੂੰ ਬਹੁਤ ਸਸਤੀ ਦੇ ਦਾਂਗੇ, ਮਰੂਤੀ ਵਾਲੇ ਰੇਟ ਤੇ ਦੇ ਦਾਂਗੇ।
ਕਿੰਨੀ? ਮੈਂ ਨਹੀਂ ਮੰਨਦਾ।
ਮੈਂ ਮਨਾਵਾਂਗੇ ਅਸੀਂ, ਕਿਉਂ ਨਹੀਂ ਮੰਨਦੇ।
ਕਿੰਨੇ ਦੀ?
ਪਝੱਤਰ ਹਜ਼ਾਰ ਰੁਪਏ ਦੀ ਲੈ ਜਾਓ
ਇਹ ਤਾਂ ਝੂਠ ਆ ਨਿਰਾ। ਮੈਂ ਡਾਊਨ ਪੇਮੈਂਟ ਕਹਿ ਰਹੇ ਹੋ?
ਵੀਰੇ, ਮੈਂ ਕਹਿੰਦਾ ਕੈਸ਼ ਦੇ ਦੇਣੀ ਆ, ਕੋਈ ਲੋਨ ਨਹੀਂ। ਪਝੱਤਰ ਹਜ਼ਾਰ ਦੇ ਕੇ ਕਾਰ ਤੁਹਾਡੀ, ਕੋਈ ਲੋਨ ਨਹੀਂ, ਕੋਈ ਕੁਝ ਨਹੀਂ।
ਉਹ ਬਾਈ ਲੋਕਾਂ ਨੇ ਭੱਜੇ ਆਣਾ।
ਮੈਂ ਕਹਿੰਦਾ ਵੀਰੇ ਉਹੀ ਤਾਂ ਕਰਨਾ ਆਪਾਂ, ਆਪਾਂ ਚੀਜ਼ ਵਧੀਆ ਦੇਣੀ ਆ, ਰੇਟ ਵੀ ਜਾਇਜ਼ ਦੇਣਾ। ਇਹ ਰੇਟ ਦੀ ਮੈਂ ਫੁੱਲ ਗਾਰੰਟੀ ਦਿੰਦਾ ਜੇ ਕੋਈ ਦੇ ਜਾਵੇ।
ਲੈ ਫੇ ਅੱਜ ਤਰੀਕ ਕਿੰਨੀ ਆ ਭਲਾ?
ਤਰੀਕ ਅੱਜ ਹੈਗੀ ਆ ਚੌਦਾਂ ਪਹਿਲਾ ਮਹੀਨਾ ਦੋ ਹਜ਼ਾਰ ਛੱਬੀ।
ਚੌਦਾਂ ਹੈ ਭਾਈ ਆਹ।
ਇਹ ਆਲਟੋ K ten ਹੈਗੀ ਵੀਰੇ ਦੋ ਹਜ਼ਾਰ ਗਿਆਰਾਂ ਮਾਡਲ ਜੀ।
ਠੀਕ ਹੈ,
ਗਿਆਰਾਂ ਮਾਡਲ ਆ, ਅਲਾਏ ਟਾਇਰ ਵੀਰੇ ਪੂਰੇ ਘੈਂਟ ਲੱਗਿਆ, ਵਧੀਆ ਵਰਗੇ, ਤੇ ਏਸੀ ਚੱਲਦਾ।
ਹੂੰ ਠੀਕ ਹੈ। ਹਾਂ,
ਇਹਦਾ ਜਿਹੜਾ ਦੇਣ ਵਾਲਾ ਰੇਟ ਹੈਗਾ ਵਾ, ਦੇਣ ਵਾਲਾ ਰੇਟ ਵੀਰੇ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਦੇਣੀ ਆ।
ਦੋ ਹਜ਼ਾਰ
ਦੋ ਹਜ਼ਾਰ ਗਿਆਰਾਂ ਮਾਡਲ Alto K ten L X I,
ਹੂੰ ਬਾਈ ਜੀ K ten ਆ ਇਹ, ਆਲਟੋ ਅੱਠ ਸੌ ਨਹੀਂ ਹੈਗੀ। ਜਿਹੜੇ ਮੇਰੇ ਭਰਾ ਆਲਟੋ K ten ਲੱਭਦੇ ਆ ਔਰ ਤੁਹਾਨੂੰ ਅਲਾਏ ਨਾਲ ਮਿਲ ਜਾਣੇ ਆ, ਠੀਕ ਹੈ ਨਾ?
ਅਲਾਏ ਨਾਲ ਮਿਲ
ਕਾਲ ਕਰ ਲਿਓ ਇੱਕ ਲੱਖ ਤੇ।
ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਕਾਰ ਲਾਸਟ ਦਵਾਂਗੇ, ਲਾਸਟ ਬਿਲਕੁਲ ਲਾਸਟ ਇੱਕ ਤੀਹ ਦੀ K ten।
ਇਹ ਤਾਂ ਦਵਾ ਦਵਾ ਨਿਕਲਣੀਆਂ ਕਾਰਾਂ। ਆਹ ਸੈਂਟਰੋ।
ਇਹ ਸੈਂਟਰੋ ਵੀਰੇ ਅੱਗੇ ਦੋ ਹਜ਼ਾਰ ਅੱਠ ਮਾਡਲ ਆ ਜੀ, ਦੋ ਹਜ਼ਾਰ ਅਠਾਈ ਤੱਕ ਪਾਸਿੰਗ ਹੈ ਜੀ।
ਹਾਂਜੀ ਠੀਕ ਹੈ ਵੀਰੇ,
ਇਹ ਤੁਹਾਨੂੰ ਦੇ ਦਾਂਗੇ ਪਚਾਸੀ ਹਜ਼ਾਰ ਰੁਪਏ ਦੀ, ਲੈ ਜਾਓ।
ਪਾਸਿੰਗ ਹੈਗੀ ਆ।
ਪਾਸਿੰਗ ਦੋ ਹਜ਼ਾਰ ਅਠਾਈ ਤੱਕ ਹੈਗੀ ਆ, ਫਰੰਟ ਸ਼ੀਸ਼ਾ ਤੱਕ ਨਾਲ ਦਾ ਕਾਰ ਦਾ ਜੀ।
ਆਜੋ ਕਾਰ ਦਿਖਾ ਦਈਏ ਅੰਦਰੋਂ।
ਕਾਰ ਦਿਖਾਓ ਜੀ,
ਦੇਖੋ ਮੇਰਾ ਭਰਾ, ਸੀਟ ਕਵਰ ਤੱਕ ਜਮਾ ਨਵੇਂ ਪਏ ਆ।
ਜਮਾ ਨਵੇਂ ਵੀਰੇ।
ਮੈਂ ਕਹਿੰਦਾ ਬਾਈ ਨੇ ਸਟੀਅਰਿੰਗ ਦਾ ਕਵਰ ਵੀ ਚੜਵਾਇਆ ਪਿਆ ਹੈ।
ਹਾਂ,
ਦੇਖੋ ਮੇਰਾ ਭਰਾ, ਮੈਟਿੰਗ ਹੋਈ ਹੋਈ ਆ। ਸਿਰਫ ਤੇ ਸਿਰਫ ਕਿੰਨੇ ਦੀ?
ਪਚਾਸੀ ਹਜ਼ਾਰ ਰੁਪਏ ਦੀ ਲੈ ਜਾਓ,
ਬਸ ਇੱਕੋ ਹੀ ਗੱਲ ਆ, ਅਠਾਈ ਤੱਕ ਪਾਸ ਆ ਕਾਰ ਮੇਰਾ ਭਰਾ।
ਲੋਕਲ ਨੰਬਰ ਲੁਧਿਆਣੇ ਦਾ।
ਤੇ ਆਹ ਬਾਈ
ਇਹ ਵੀਰੇ ਹੈਗੀ ਆ ਦੋ ਹਜ਼ਾਰ ਪੰਦਰਾਂ ਮਾਡਲ ਜੀ।
ਕਿਹੜੀ ਆ ਇਹ? ਲੌਜੀ ਸੱਤ ਸੀਟਰ ਦੇ ਵਿੱਚ ਥੋੜੇ ਪੈਸੇ।
ਹਾਂਜੀ, ਲਓ ਜੀ। ਹਾਂ,
ਦੱਸੋ ਬਾਈ।
ਦੋ ਹਜ਼ਾਰ ਪੰਦਰਾਂ ਮਾਡਲ ਆ ਵੀਰੇ, ਇਹ ਆਪਾਂ ਕਾਰ ਦੇ ਦਾਂਗੇ ਜੀ ਦੋ ਲੱਖ ਦਸ ਹਜ਼ਾਰ ਰੁਪਏ ਦੀ।
ਬਾਈ ਜੀ ਸੱਤ ਸੀਟਾਂ ਨੇ।
ਭਾਈ ਸੱਤ ਸੀਟਰ ਕਾਰ ਆ, ਰੇਟ ਮੇਰਾ ਜਮਾ ਦੇਣ ਵਾਲਾ ਵੀਰੇ, ਕੋਈ ਡਿਮਾਂਡ ਨਹੀਂ। ਮੈਂ ਤੁਹਾਨੂੰ ਦੋ ਅੱਸੀ ਪਚਾਸੀ ਕਹਿਣਾ, ਬਾਅਦ ਚ ਘਟਾਈ ਜਾਵਾਂ ਸਵਾਦ ਨਹੀਂ।
ਹਾਂ
ਸੱਤਰ ਹਜ਼ਾਰ ਦਾ ਫਾਇਦਾ ਕਰਨਾ, ਦੋ ਲੱਖ ਦਸ ਹਜ਼ਾਰ ਰੁਪਏ ਦੀ ਕਾਰ ਦੇਣੀ ਦਾ ਮਤਲਬ ਦੇਣੀ ਆ।
ਬਸ ਜੀ, ਲਾਓ ਫੇ।
ਇੰਜਣ ਗੇਅਰ ਦੀ ਬਿਲਕੁਲ ਨਵੀਂ, ਬੈਟਰੀ ਨਵੀਂ, ਲਿਖ ਕੇ ਗਾਰੰਟੀ, ਕੋਈ ਪ੍ਰੋਬਲਮ ਆ ਜਾਵੇ ਆਪਾਂ ਬੈਠੇ ਆ ਵੀਰੇ।
ਬਾਈ ਜੀ ਜਿਹੜੇ ਭਰਾ ਨਾ, ਕਈ ਮੇਰੇ ਪਿੰਡਾਂ ਵਾਲੇ ਖਾਸ ਭਰਾ ਹੁੰਦੇ ਆ, ਕਹਿੰਦੇ ਵੀ ਸਾਨੂੰ ਸੱਤ ਸੀਟਰ ਚਾਹੀਦੀ ਆ। ਆ ਕਾਰ ਉਹਨਾਂ ਲਈ ਇੱਥੇ ਪਈ ਹੋਈ ਆ ਬਾਈ ਸਿਰਫ ਦੋ ਲੱਖ ਦਸ ਹਜ਼ਾਰ ਦੀ। ਦੋ ਹਜ਼ਾਰ ਕਿੰਨਾ ਮਾਡਲ ਸੀ?
ਦੋ ਹਜ਼ਾਰ ਪੰਦਰਾਂ ਮਾਡਲ,
ਪੰਦਰਾਂ ਮਾਡਲ ਆ ਬਾਈ, ਨਾਲੇ ਮਾਡਲ ਉੱਚਾ ਔਰ ਸੱਤ ਸੀਟਰ।
ਲੋਨ ਕਰਵਾ ਦਾਂਗੇ ਨਾਲ, ਲੋਨ ਵੀ ਕਰਵਾ ਦੂੰਗਾ ਨਾਲ। ਜੇ ਸਿਬਲ ਵਧੀਆ ਤਾਂ ਦੋ ਲੱਖ ਦਾ ਲੋਨ ਹੋ ਜੂ ਵੀਰੇ।
ਹੋਰ ਕੀ ਚਾਹੀਦਾ? <laughs> ਇਹ ਤਾਂ ਮੈਂ ਵਾਕਈ ਪਟਾਕੇ ਪਾਉਣ ਵਾਲਾ ਹੀ ਕੰਮ ਆ।
ਹੋਰ ਦੱਸੋ, ਪਟਾਕੇ ਹੀ ਪਾਉਣੇ ਆ ਵੀਰੇ ਨਾ।
ਆ ਜਾਓ। ਤੇ ਬਾਅਦ ਵਰਨਾ ਨੰਬਰ ਦੋ।
ਹਾਂਜੀ, ਬਰਮਾ ਵਰਨਾ ਦੋ ਆ ਗਈ ਜੀ।
ਹਾਂ ਦੱਸੋ।
ਇਹ ਹੈਗੀ ਹੈ ਵੀਰ ਜੀ ਦੋ ਹਜ਼ਾਰ ਗਿਆਰਾਂ, ਰਜਿਸਟਰ ਬਾਰਾਂ, ਇੰਜਨ ਗੇਅਰ ਪੂਰਾ ਘੈਂਟ ਆ ਗੱਡੀ ਦਾ, ਸਾਰੀ ਓਰੀਜਨਲ ਆ ਲਗਭਗ ਗੱਡੀ, ਕੋਈ ਲੱਗੀ ਵੱਜੀ ਨਹੀਂ ਹੈਗੀ ਕਾਰ।
ਹੂੰ ਠੀਕ ਹੈ ਵੀਰੇ।
ਇਹ ਵੀ ਤੁਹਾਨੂੰ ਕਾਰ ਇੱਕ ਲੱਖ ਪਝੱਤਰ ਹਜ਼ਾਰ ਦੀ ਦੇ ਦੂੰਗਾ,
ਲਓ ਫੇ ਮਿੱਤਰੋ, ਕੋਈ ਸਵਾ ਦੋ ਲੱਖ ਨਹੀਂ, ਕੋਈ ਦੋ ਲੱਖ ਨਹੀਂ, ਸਿੱਧਾ ਹੀ ਪੰਜਾਹ ਹਜ਼ਾਰ ਦਾ ਤਾਂ ਡਿਫਰੈਂਸ ਪਾ ਹੀ ਛੱਡਣਾ ਵਾ। ਸਿਰਫ ਕਿੰਨੇ ਦੀ? ਇੱਕ ਲੱਖ ਤੇ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ
ਇਹ ਕੈਸ਼ ਸੌਦਾ ਨਾ,
ਕੈਸ਼ ਸੌਦਾ ਵੀਰੇ, ਅਲਾਈ ਟਾਇਰ ਐਕਸਟਰਾ ਲੱਗਿਆ, ਏਸੀ ਚੱਲਦਾ।
ਨਜ਼ਾਰੇ ਲਓ ਬਾਈ। ਵਰਨਾ ਜਿਹੜੇ ਭਰਾ ਮੋਡੀਫਿਕੇਸ਼ਨ ਦੇ ਸ਼ੌਕੀਨ ਆ, ਵਰਨਾ ਆਹ ਗੱਡੀ ਤੋਂ ਲੈ ਕੇ ਜਿਹੜੀ ਹੁਣ ਤੱਕ ਵੀ ਆ ਰਹੀ ਆ ਬਾਈ, ਕਰੇਜ਼ ਨਹੀਂ ਮੁੱਕਦਾ।
ਹੂੰ ਬਸ
ਆ ਇਹਦੀ ਆਹ ਸ਼ੇਪ ਦਾ ਵੀ ਨਹੀਂ ਕਰੇਜ਼ ਮੁੱਕਿਆ ਹਲੇ ਤੱਕ।
ਭਾਜੀ, ਇਹਦਾ ਫੁੱਲ ਮਾਰਕੀਟ ਹੈ, ਇਹਨਾਂ ਕਾਰਾਂ ਦੀ ਕਦੇ ਡਿਮਾਂਡ ਹੀ ਨਹੀਂ ਜਾ ਸਕਦੀ।
ਆਹ ਵੀਰੇ ਹੋਂਡਾ ਸਿਟੀ।
ਇਹ ਹੋਂਡਾ ਸਿਟੀ ਆ ਗਈ ਵੀਰ ਜੀ, ਦੋ ਹਜ਼ਾਰ ਨੌ ਮਾਡਲ ਆ ਜੀ, ਦੋ ਹਜ਼ਾਰ ਉਨੱਤੀ ਤੱਕ ਪਾਸ ਆ।
ਹਾਂਜੀ ਠੀਕ ਹੈ ਵੀਰੇ,
Honda City I V tech, front ਸ਼ੀਸ਼ਾ ਤੱਕ ਕਾਰ ਦਾ ਨਾਲ ਦਾ, ਸਾਰੀ ਓਰੀਜਨਲ ਦੀ ਗਾਰੰਟੀ ਆ ਵੀਰੇ।
ਠੀਕ ਹੈ ਵੀਰੇ। ਹਾਂ
ਦੇਖੋ, ਡਿਮਾਂਡ ਤਾਂ ਜਿੰਨੀ ਮਰਜ਼ੀ ਕਰ ਲਈਏ, ਆਪਣੀ ਲਾਈਨ ਆ ਵੀ ਇੱਕ ਲੱਖ ਪੈਂਤੀ ਹਜ਼ਾਰ ਦੀ ਕਾਰ ਦੇਣੀ ਆ
ਇਹ ਤਾਂ ਜਮਾਂ ਹੀ ਝੂਠ ਆ,
ਵੀਰੇ। ਝੂਠ ਹੀ ਬੋਲਣਾ ਸਮਝ ਲਓ ਅੱਜ, ਝੂਠ ਹੀ ਬੋਲਣਾ।
ਅੱਜ ਝੂਠ ਹੀ ਬੋਲਣਾ।
ਇੱਕ ਲੱਖ ਪੈਂਤੀ ਹਜ਼ਾਰ ਦੀ, ਕੋਈ ਲੋਨ ਨਹੀਂ, ਕੈਸ਼ ਗੱਡੀ ਦੇਣੀ ਆ। ਦੋ ਹਜ਼ਾਰ ਨੌ, ਉਨੱਤੀ ਤੱਕ ਪਾਸ, ਇੰਜਨ ਗੇਅਰ ਦੀ ਛੇ ਮਹੀਨੇ ਦੀ ਲਿਖ ਕੇ ਗਾਰੰਟੀ ਦਊਂਗਾ ਜੀ।
ਕਾਰ ਦਿਖਾ ਦਈਏ ਅੰਦਰੋਂ। ਲੈ ਪਾ ਉਹ ਬਾਈ ਜੀ, ਪਾਸਿੰਗ ਵੀ ਆ।
ਪਾਸਿੰਗ ਵੀ ਹੈਗੀ ਉਨੱਤੀ ਤੱਕ।
ਲੈ ਫੇ ਚੱਕ ਲਓ ਫੇ। ਅੱਜ ਬਾਈ ਕਮੈਂਟ ਆਣੇ ਚਾਹੀਦੇ ਆ ਫੇ।
ਕਮੈਂਟ ਵੀਰੇ ਦੇਖੋ ਰੱਬ ਦੀ ਕਿਰਪਾ।
ਵਰਮੇ ਬਾਈ ਕਹਿ ਦੇ ਮੇਰਾ ਭਰਾ।
ਹਾਂ ਨਹੀਂ ਨਹੀਂ ਵਧੀਆ ਵੀਰੇ, ਦੇਖੋ ਆਪਾਂ ਰੇਟ ਜਾਇਜ਼ ਦੇਣੇ ਆ, ਬਾਕੀ ਰੱਬ ਦੀ ਕਿਰਪਾ ਨਾਲ ਜਿਵੇਂ ਹਨਾ।
ਬਸ ਦੇਖੋ ਮੇਰਾ ਭਰਾ, ਏਅਰ ਬੈਗ ਵੀ ਆ ਯਾਰ ਗੱਡੀ ਦੇ ਵਿੱਚ।
ਵੱਡੀ ਡਿੱਗੀ ਵਾਲੀ ਗੱਡੀ ਦਿਖਾਓ ਵੀਰੇ ਉਹਨਾਂ, ਲਗਜ਼ਰੀ ਕਾਰਾਂ ਨਾਲ ਸਭ ਤੋਂ ਵੱਡੀ ਗੱਲ,
ਦੇਖੋ ਮੇਰਾ ਭਰਾ, ਸਹੀ ਗੱਲ ਆ ਬਾਈ, ਇੰਨੇ ਕ ਪੈਸਿਆਂ ਚ ਆਂਦਾ ਕੁਛ ਨਹੀਂ
ਸਭ ਤੋਂ ਵੱਡੀ ਗੱਲ ਵੀ ਕਾਰ ਦੇਖੋ ਕਿੱਡੀ ਸਡਾਨ ਕਾਰ ਦੇ ਵਿੱਚ ਆ ਭਾਜੀ।
ਬਾਈ,
ਇੰਨੇ ਦੀ ਮੈਂ ਕਹਿੰਦਾ ਜੇ ਕੋਈ ਅਲਟੋ ਵੀ ਦੇ ਜਾਵੇ ਤਾਂ ਮੈਂ ਦੇਣਦਾਰ ਬੈਠਾ ਵੀਰੇ। ਇਹ ਜਿੰਨੇ ਦੀ ਆਪਾਂ ਕਾਰ ਦੇਣੀ ਆ ਗਾਹਕ ਨੂੰ, ਸਾਲ ਬਾਅਦ ਚ ਲੈ ਲਾਂਗੇ, ਸਾਡੇ ਤੋਂ ਕਾਰ ਹੋਰ ਲੈਣ ਆਊਗਾ, ਇੰਨੇ ਦੀ ਵੀ ਲੈ ਲੂੰ।
ਦੇਣੀ ਨਹੀਂ ਕਿਸੇ ਨੇ। ਹਾਂ,
ਲੈ ਹੋਰ ਦੱਸੋ, ਕਾਰ ਇਹੋ ਜਿਹੀ ਹੋਵੇ ਪਰ ਜਿਵੇਂ ਲੈ ਕੇ ਜਾਊਗਾ ਕਸਟਮਰ, ਕਾਰ ਇਹੋ ਜਿਹੀ ਹੋਵੇ, ਇੰਨੇ ਦੀ ਵੀ ਕੱਟ ਲੂੰ।
ਐਕਸਚੇਂਜ ਕਰਕੇ। ਆਹਾ ਬਾਈ।
ਇਹ ਵੈਗਨਰ ਆ ਗਈ ਵੀਰੇ, ਦੋ ਹਜ਼ਾਰ ਅੱਠ ਮਾਡਲ ਹੈ ਜੀ, ਦੋ ਹਜ਼ਾਰ ਉਨੱਤੀ ਤੱਕ ਪਾਸ ਆ ਜੀ।
ਹੂੰ ਹੂੰ ਠੀਕ ਹੈ ਵੀਰੇ,
ਪਾ ਦਈਏ ਧਮਾਕਾ ਫਿਰ, ਦੇਤੀ ਪਝੱਤਰ ਹਜ਼ਾਰ ਦੀ, ਲੈ ਜਾਓ।
ਚੱਕ ਪਾਸਿੰਗ ਦੁਬਾਰਾ ਦੱਸ ਦੋ।
ਇਹ ਦੇਣ ਵਾਲਾ ਰੇਟ ਆ। ਦੋ ਹਜ਼ਾਰ ਉਨੱਤੀ ਤੱਕ ਪਾਸ ਆ, ਦੋ ਹਜ਼ਾਰ ਅੱਠ ਮਾਡਲ ਆ, ਸਿਰਫ ਪਝੱਤਰ ਹਜ਼ਾਰ ਦੀ ਲੈ ਜਾਓ।
ਲਓ ਫੇ ਮਿੱਤਰੋ, ਮੈਂ ਕਿਹਾ ਨਹੀਂ ਯਾਰ ਬਾਈ ਹਟਿਓ
ਏਸੀ ਚੱਲਦਾ, ਇੰਜਣ ਵਧੀਆ, ਗੇਅਰ ਵਧੀਆ, ਫੁੱਲ ਗਾਰੰਟੀ ਨਾਲ।
ਪਾਸਿੰਗ ਨਾਲ।
ਹਾਂ
ਤੇ ਬਾਈ ਹੁਣ ਇੰਨੇ ਕੁ ਪੈਸਿਆਂ ਦੇ ਵਿੱਚ ਨਾ ਮੇਰੇ ਖਿਆਲ ਨਾਲ ਮੋਟਰਸਾਈਕਲ ਲੈਣਾ ਆਹ ਗਰਮੀਆਂ ਨਹੀਂ ਬਣਦਾ ਤੁਹਾਡਾ, ਬਿਲਕੁਲ ਨਹੀਂ ਬਣਦਾ ਬਾਈ।
ਨਹੀਂ ਬਣਦਾ, ਨਹੀਂ ਬਣਦਾ, ਜਮਾ ਹੀ ਨਹੀਂ ਵੀਰੇ, ਜਮਾ ਹੀ ਨਹੀਂ।
ਕਿਉਂਕਿ ਨਾ ਹਰੇਕ ਵੀਡੀਓ 'ਚ ਕਹੀਦਾ ਵੀ ਬਾਈ ਸਾਡੀ ਦਿਲੋਂ ਦੁਆ ਵਾ ਵੀ ਤੁਹਾਨੂੰ ਸਾਰਿਆਂ ਨੂੰ ਕਾਰ ਵਾਲਾ ਕਰੀਏ, ਔਰ ਇਹੋ ਜਿਹੀਆਂ ਜੋ ਚੀਜ਼ਾਂ ਤੁਹਾਨੂੰ ਦਿਖਾਉਂਦੇ ਆ ਨਾ, ਔਰ ਤੁਹਾਨੂੰ ਵੀ ਲੱਗਦਾ ਹੋਊਗਾ ਵੀ ਹਾਂ ਵਾਕਈ ਬਾਈ ਕੁਨਾਲ ਬਾਈ ਜੇ ਕਹਿੰਦਾ ਨਾ ਉਹ ਦਿਖਾਉਂਦਾ ਵੀ ਹੈ ਕੁਛ ਏਦਾਂ ਦਾ। ਆਓ ਫੇਰ ਹੁਣ ਤੁਹਾਨੂੰ ਅਟਿਓਸ ਵੀ ਦਿਖਾਈਏ ਖੜੀ ਆਪਣੇ ਤੋਂ।
ਆ ਜਾਓ।
ਆਓ ਫੇਰ ਆ ਗਈ ਫੇਰ ਅਟਿਓਸ। ਵੀਰੇ ਇਹਦਾ ਕੀ ਡਿਟੇਲ ਹੈ ਇਹਦੀ?
ਡਿਟੇਲ ਵੀਰੇ ਹੈਗੀ ਇਹ ਦੋ ਹਜ਼ਾਰ ਤੇਰਾਂ ਮਾਡਲ ਜੀ, ਅਟਿਓਸ, ਏਸੀ ਪੂਰਾ ਵਧੀਆ ਗੱਡੀ ਦਾ, ਐਵਰੇਜ ਦੀ ਰਾਣੀ ਆ, ਸਤਾਈ ਦੀ ਐਵਰੇਜ ਆ।
ਹਾਂ ਹੂੰ ਹਾਂ,
ਰੇਟ ਸਮਝ ਲਓ ਤੁਸੀਂ ਅਲਟੋ ਤੋਂ ਵੀ ਥੱਲੇ ਦੇ ਦਾਂਗੇ ਆਪਾਂ,
ਐਵਰੇਜ ਦੀ ਰਾਣੀ ਆ ਤੇ ਘੱਟ ਰੇਟ ਤੇ ਚੁਕਾਣੀ ਆ।
ਘੱਟ ਰੇਟ ਤੇ ਚਕਾਣੀ ਆ ਆਪਾਂ।
ਵਾਹ,
ਦਸ ਹਜ਼ਾਰ ਰੁਪਏ ਨਾਲ ਦੇ ਕੇ ਭੇਜੂ, ਇੰਨਾ ਲੋਨ ਕਰਾ ਦੂੰ ਕਾਰ ਤੇ, ਇੰਨਾ ਹੋ ਜੂ।
ਇੰਨਾ ਹੋ ਜੂ ਦੱਸੋ।
ਛੋਟਾ ਜਿਹਾ ਰੇਟ ਦਊਂਗਾ, ਇੱਕ ਲੱਖ ਸੱਤਰ ਹਜ਼ਾਰ ਰੁਪਏ, ਦੋ ਲੱਖ ਦਾ ਲੋਨ ਕਰਾ ਦੂੰ, ਤੀਹ ਹਜ਼ਾਰ ਰੁਪਏ ਨਾਲ ਦਊਂਗਾ ਵੀਰੇ ਮੈਂ।
ਹਾਂ ਇੱਕੋ ਹੀ ਉਹ ਬਾਈ ਅਟਿਓਸ ਹੈ
ਹੋਰ ਦੱਸੋ।
ਆ ਜਿਹੜੀ ਚੱਲ ਰਹੀ ਹੈ ਨਾ, ਇਹਨੂੰ ਦੁਬਾਰਾ ਘੁਮਾ ਕੇ ਦੇਖ ਲਿਓ ਪਿੱਛੇ।
ਹਾਂ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਅਟਿਓਸ, ਦੋ ਹਜ਼ਾਰ ਤੇਰਾਂ ਮਾਡਲ, ਲੋਕਲ ਲੁਧਿਆਣੇ ਦਾ ਨੰਬਰ, ਏਸੀ ਚੱਲਦਾ।
ਕਿੰਨੇ ਦੀ? ਇੱਕ ਲੱਖ ਸੱਤਰ ਹਜ਼ਾਰ। ਬਾਈ ਜੀ ਜੇ ਕਿਸੇ ਗਾਹਕ ਦੇ ਕੋਲ ਘਰੇ ਖੜੀ ਹੋਵੇ ਨਾ, ਜੇ ਉਹਨੂੰ ਪੈਸਿਆਂ ਦੀ ਲੋੜ ਹੋਵੇ, ਉਹਨੂੰ ਫੇਰ ਵੀ ਨਹੀਂ ਇੰਨੇ ਦੀ ਦੇਣੀ।
ਮੈਂ ਕਹਿੰਦਾ ਵੀਰੇ, ਮੈਂ ਕਹਿੰਦਾ ਚਾਹੇ ਇੰਨੇ ਦੀ ਮੈਨੂੰ ਫੜਾ ਜਾਵੇ ਯਾਰ, ਆਪਾਂ ਦੇਣੀਆਂ ਨੇ ਗੱਡੀਆਂ ਪੰਜ ਪੰਜ ਹਜ਼ਾਰ ਤੇ ਕਮਾ ਕੇ, ਕਮਿਸ਼ਨ ਬੇਸ ਤੇ ਕੰਮ ਆਪਣਾ ਸਾਰਾ।
ਆ ਜਾਓ ਮੇਰਾ ਭਰਾ, ਕਾਰ ਦਿਖਾਈਏ ਤੁਹਾਨੂੰ।
ਅੰਦਰੋਂ ਕਾਰ ਚੈੱਕ ਕਰਾਉਣ ਵਾਲੇ, ਬਿਲਕੁਲ ਨਵੀਂ ਪਈ ਆ ਕੰਡੀਸ਼ਨ ਦੀ,
ਬਾਈ ਚਾਰੇ ਪਾਵਰਾਂ ਆ ਗਈਆਂ ਕਾਰ ਦੇ ਵਿੱਚ, ਔਰ ਕਾਰ ਇੰਜਨ ਗੇਅਰ ਦੀ ਤਾਂ ਓਕੇ ਰਿਪੋਰਟ ਹੀ ਹੈ। ਡੀਜ਼ਲ ਆ ਨਾ
ਨਵੀਂ ਨਵੀਂ, ਡੀਜ਼ਲ ਡੀਜ਼ਲ ਵੀਰੇ, ਐਵਰੇਜ ਦੀ ਲਿਖ ਕੇ ਗਾਰੰਟੀ ਦਊਂਗਾ ਸਤਾਈ ਦੀ।
ਬਾਈ, ਇਹ ਟੋਯੋਟਾ ਵਾ ਫੇਰ ਪਤਾ ਹੀ ਆ ਹਨਾ, ਇਹਨਾਂ ਦੇ ਤਾਂ ਇੰਜਨਾਂ ਨੂੰ ਹੋਣਾ ਹੀ ਕੱਖ ਨਹੀਂ ਆ, ਨਹੀਂ ਮਰਦੇ ਬਾਈ।
ਇੰਜਣ ਮਰਦੇ ਨਹੀਂ ਵੀਰੇ ਇਹਨਾਂ ਦੇ, ਸਭ ਤੋਂ ਵੱਡੀ ਗੱਲ ਤਾਂ।
ਤੇ ਬਾਈ ਹੋਪ ਕਰਦੇ ਆ ਵੀ ਵਰਮੇ ਬਾਈ ਦੀਆਂ ਗੱਡੀਆਂ ਤੇ ਵਰਮੇ ਬਾਈ ਦੀ ਗੱਲਬਾਤ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹ ਵੀਡੀਓ ਹੁਣ ਸ਼ੇਅਰ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ ਤੁਹਾਡਾ ਫਰਜ਼ ਬਣ ਗਿਆ ਮੇਰਾ ਭਰਾ।
ਅਸੀਂ ਤੁਹਾਨੂੰ ਸਸਤੇ ਰੇਟ ਦੀਆਂ ਗੱਡੀਆਂ ਦੇਤੀਆਂ ਵਾ, ਜੇ ਵੇਚਣਾ ਚਾਹੁੰਦੇ ਤਾਂ ਵੀਹ ਪੱਚੀ ਹਜ਼ਾਰ ਹੋਰ ਉੱਤੇ ਰੱਖ ਕੇ ਵੇਚ ਸਕਦੇ ਸੀਗੇ, ਲੈ ਵੀ ਲੈਣੀਆਂ ਸੀਗੀਆਂ, ਪਰ ਨਹੀਂ ਬਾਈ, ਸਿਰਫ ਇੱਕ ਤੁਹਾਡੀ ਸਪੋਰਟ ਦੇ ਕਰਕੇ, ਕਿਉਂਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਹੋ, ਤਾਂ ਕਰਕੇ ਤੁਹਾਡੇ ਲਈ ਇੰਨੀਆਂ ਘੈਂਟ ਘੈਂਟ ਵੀਡੀਓ ਲਿਆਈ ਦੀਆਂ ਵਾ।
ਵੇਚ ਵੀ ਸਕਦੇ।
ਜਿਹੜੇ ਮੇਰੇ ਭਰਾ ਨੇ ਕੋਈ ਵੀ ਕਾਰ ਲੈਣੀ ਹੋਵੇ, Verma car bazar ਦੇ ਉੱਤੇ ਤੁਸੀਂ ਲਿਜਾ ਸਕਦੇ ਹੋ।
ਬਾਕੀ ਬਾਕੀ ਕਿਸੇ ਦਾ ਸਿਬਲ ਡਾਊਨ ਆ, ਕਿਸੇ ਦਾ ਲੋਨ ਨਹੀਂ ਹੋ ਰਿਹਾ, ਉਹ ਵੀ ਕਸਟਮਰ ਮੇਰੇ ਨਾਲ ਕੰਟੈਕਟ ਕਰੋ।
ਹੂੰ ਹਾਂ ਹਾਂ
ਬਾਈ, ਤੇਈ, ਚੌਵੀ, ਪੱਚੀ, ਛੱਬੀ ਮਾਡਲ ਤੱਕ ਕੋਈ ਵੀ ਕਾਰ ਚਾਹੀਦੀ ਆ, ਆਪਾਂ ਅਵੇਲੇਬਲ ਦਵਾਂਗੇ ਕਾਰਾਂ, ਕਿਉਂਕਿ ਸਟਾਕ ਤਾਂ ਬਹੁਤ ਹੁੰਦਾ ਵੀਰੇ, ਆਉਂਦੀਆਂ ਨੇ, ਸੇਲ ਹੋ ਜਾਂਦੀ ਆ। ਐਡ ਮੈਂ ਤਾਂ ਹੀ ਪਹਿਲੀ ਵਾਰੀ ਪਾ ਰਿਹਾ, ਮੈਂ ਪਹਿਲਾਂ ਐਡ ਕਰਵਾਈ ਨਹੀਂ, ਆਪਣਾ ਹੀ ਵਿਕੀ ਜਾਂਦਾ ਹਨਾ, ਕਿਉਂਕਿ ਰੇਟ ਮੇਰੇ ਜਾਇਜ਼ ਆ ਵੀਰੇ, ਡੀਲਰ ਹੀ ਲੈ ਜਾਂਦੇ ਆਪਣੇ ਤੋਂ ਕਾਰਾਂ।
ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ।
ਬਾਕੀ ਕਿਸੇ ਦਾ ਸਿਬਲ ਖਰਾਬ ਆ, ਮੇਰੇ ਨਾਲ ਕੰਟੈਕਟ ਕਰੋ, ਆਪਾਂ ਲੋਨ ਕਰਾ ਕੇ ਦਵਾਂਗੇ ਕਾਰ ਤੇ।
ਲਓ ਫੇ ਹੁਣ ਤੁਹਾਨੂੰ ਆਹ ਪਲੱਸ ਪੁਆਇੰਟ ਮਿਲ ਗਿਆ। ਜ਼ਿਆਦਾਤਰ ਮੇਰੇ ਖਿਆਲ ਨਾਲ ਸੱਠ ਸੱਤਰ ਪਰਸੈਂਟ ਸਿਬਲ ਖਰਾਬ ਹੀ ਹੁੰਦਾ ਭਰਾਵਾਂ ਦਾ।
ਹੂੰ, ਖਰਾਬ ਹੀ ਹੁੰਦਾ ਵੀਰੇ,
ਇੱਕ ਵਾਰੀ ਲੈ ਆਇਓ ਕਾਗਜ਼ ਬਾਈ, ਹੋ ਸਕਦਾ ਤੁਹਾਡੀ ਗੱਲ ਬਣੀ ਜਾਵੇ।
ਬਣੀ ਜਾ
ਬਾਕੀ ਹੋਪ ਕਰਦੇ ਵੀਡੀਓ ਘੈਂਟ ਲੱਗੀ ਹੋਊਗੀ। ਸੋਹਣੇ ਜਿਹੇ ਕਮੈਂਟ ਦੀ ਮੈਨੂੰ ਮੇਰੇ ਭਰਾ ਦੀ ਆ ਜਿਹੜਾ ਵੀਡੀਓ ਦੇਖ ਰਿਹਾ, ਜਿਹੜੇ ਭਰਾ ਨੇ ਇਹਦਾ ਹੱਥ 'ਚ ਫੋਨ ਫੜਿਆ ਹੋਇਆ, ਮੈਨੂੰ ਵੇਟ ਆ ਬਾਈ ਕਦੋਂ ਤੂੰ ਕਮੈਂਟ ਕਰੇ, ਕਦੋਂ ਤੇਰਾ ਕਮੈਂਟ ਲਾਈਕ ਕਰੀਏ ਤੇ ਕਦੋਂ ਤੈਨੂੰ ਸੋਹਣਾ ਜਿਹਾ ਰਿਪਲਾਈ ਦਈਏ। ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਨੰਬਰ।